ਲਿਖਦੇ ਲਿਖਦੇ ਮੈਨੂੰ ਨੀਂਦ ਆ ਜਾਂਦੀ ਹੈ। ਲਿਖਦੇ ਲਿਖਦੇ ਮੈਨੂੰ ਨੀਂਦ ਆ ਜਾਂਦੀ ਹੈ। ਉਹ ਆਉਂਦੀ ਹੈ, ਮੇਰੇ ਹੱਥਾਂ ਚੋਂ ਕਾਗਜ਼ ਕਲਮ ਫੜ ਲੈਂਦੀ ਹੈ, ਅੱਖਾਂ ਤੋਂ ਐਨਕ ਲਾਹ ਦਿੰਦੀ ਹੈ, ਸਿਰ ਥੱਲੇ ਸਿਰਹਾਣਾ ਰੱਖ ਦਿੰਦੀ ਹੈ, ਕੰਬਲ ਨਾਲ ਢੱਕ ਦਿੰਦੀ ਹੈ। ਮੈਨੂੰ ਜਾਗ ਆਉਂਦੀ ਹੈ, ਸਿਰਹਾਣੇ ਵਾਲੇ ਮੇਜ਼ ਤੇ ਗਰਮ ਚਾਹ ਦਾ ਪਿਆਲਾ ਹੁੰਦਾ ਹੈ। ਮੈਂ ਸੌਣ ਤੋਂ ਪਹਿਲਾਂ ਲਿਖੀ ਕਵਿਤਾ ਵਿੱਚੋਂ ਕੱਟ ਦਿੰਦਾ ਹਾਂ। ਪਿਆਰ ਉਹੀ ਕਰਦੇ ਹਨ ਜੋ ਕੱਚੇ ਘੜੇ ਤੇ ਤਰਦੇ ਹਨ ਜਾਂ ਮਾਰੂਥਲ ਵਿੱਚ ਸੜਦੇ ਹਨ।